ਲਓ ਜੀ, ਸਾਡੀ ਆ ਗਈ ਜਿਪ ਲਾਈਨ ਤੇ ਅਸੀਂ ਹੁਣ ਚੱਲੀਏ। ਬਾਕੀ ਜਿਹੜੇ ਵੀ ਬੰਦੇ ਮੈਂ ਦੇਖਿਆ ਪਹਿਲਾਂ।
Тбилиси, да.
Почему разные названия? Что это?
Мы по-грузински говорим Тбилиси.
ਲਓ ਜੀ, ਕਹਿੰਦੇ ਮੂਸੇ ਵਾਲਾ ਚਲਾਤਾ ਵਾ ਇੱਧਰ। ਆ ਗੋਰੇ ਜੱਟ ਨੇ ਕਹਿੰਦੇ ਮੂਸੇ ਵਾਲਾ ਚਲਾਤਾ ਇਹ ਭਰਾ ਨੇ। ਆਪਣੇ ਵਿਚਾਰ ਤੁਸੀਂ। ਕਰਦਾ ਕੈਨੇਡਾ ਵਿੱਚੋਂ ਡੀਲ ਸੋਹਣੀਏ, ਮੁੰਡਾ ਪੂਰੀ ਗੈਂਗਸਟਰ। ਲਓ ਜੀ, ਆਈਸਕ੍ਰੀਮ ਖਾ ਰਹੇ ਕਹਿੰਦੇ ਵੀਰ ਹੁਣੀ।
ਜ਼ਰੂਰੀ ਸੀ।
ਲਓ ਜੀ, ਪਹੁੰਚ ਗਏ ਆ।
You India?
Yeah.
I know Indian people have very good heart.
No problem.
Thank you very much.
No problem.
ਜਿਹੜਾ ਸੀ ਆਂਟੀ ਚੰਗਾ ਹੈ, ਜਿਹੜਾ ਨਹੀਂ ਦੇਖਿਆ ਇਦਾਂ ਹੀ ਹੁੰਦੀ।
ਆ ਚੈੱਕ ਕਰੋ ਜੀ, ਇਹ ਸਟਰੀਟ। ਲਓ ਜੀ, ਆ ਆਪਾਂ ਨੂੰ ਗੋਰਾ ਟੱਕਰਿਆ ਤੇ ਇਹਨੂੰ ਟੈਕਸੀ ਬੁੱਕ ਕੀਤੀ ਆ। ਆਪਾਂ ਚੱਲੇ ਆ ਇਸ ਟਾਈਮ ਪਾਰਕ ਨੂੰ। ਭਾਜੀ, ਆਪਣਾ ਉਧਰ ਮਾਰੋ ਮਾੜੀਓ ਦਿਖਾਇਓ, ਉਹ ਹੈਗਾ ਟਿਕਟ। ਬਾਕੀ ਦੇਖੋ ਹੁਣ ਸਟਾਰਟ ਕਰਦੇ ਆ। ਲੋ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਬਲੌਗ 'ਚ। ਗੁੱਡ ਮਾਰਨਿੰਗ ਸਾਰੇ ਭਰਾਵਾਂ ਨੂੰ। ਲੋ ਇਹ ਸਾਡਾ ਆ ਗਿਆ ਬ੍ਰੇਕਫਾਸਟ, ਸਾਡੇ ਹੋਟਲ ਦਾ ਬ੍ਰੇਕਫਾਸਟ ਹੈ ਇਹ। ਹੁਣ ਇੱਥੋਂ ਖਾ ਕੇ ਅਸੀਂ ਬਾਹਰ ਨੂੰ ਰਵਾਨਾ ਹੋਵਾਂਗੇ ਤੇ ਤੁਹਾਨੂੰ ਦਿਖਾਉਂਦੇ ਹਾਂ ਤਬਿਲਿਸੀ ਦੇ ਨਜ਼ਾਰੇ। ਲਓ ਜੀ, ਅਸੀਂ ਆਪਣਾ ਹੋਟਲ ਦਾ ਚੈੱਕ ਆਊਟ ਕਰਤਾ ਤੇ ਹੁਣ ਅਸੀਂ ਜਾਣਾ ਆਪਣੇ ਸੈਕਿੰਡ ਹੋਟਲ ਜਾਣਾ। ਇੱਥੇ ਥੋੜੀ ਪ੍ਰੋਬਲਮ ਆ ਗਈ ਸੀ, ਥੋੜਾ ਇੱਥੇ ਪਾਣੀ ਦਾ ਕੋਈ ਚੱਕਰ ਪੈ ਗਿਆ ਸੀਗਾ। ਉਹ ਦੇਖੋ ਲੱਗੀ ਹੋਈ ਆ ਬੱਸ ਤੇ ਉਹ ਦੇਖੋ ਚੈੱਕ ਕਰੋ। ਤੇ ਉਹਦੇ ਕਰਕੇ ਥੋੜਾ ਜਿਹਾ ਹੋ ਗਿਆ ਕਿ ਇਹਨਾਂ ਨੇ ਕਹਿੰਦੇ ਵੀ 5 ਵਜੇ ਤਾਈਂ ਜਿਹੜਾ ਆਉਣਾ ਆ, ਤਾਂ ਕਰਕੇ ਇਦਾਂ ਸੀਨ ਆ। ਤੇ ਬਾਕੀ ਅਸੀਂ ਹੁਣ ਦੇਖਦੇ ਹਾਂ ਅੱਗੇ ਕੀ ਕਰਨਾ ਕੀ ਨਹੀਂ। ਪਾਣੀ ਕਰਕੇ ਤਾਂ ਬਹੁਤ ਔਖਾ ਹੋ ਗਿਆ। ਇਦਾਂ ਹੀ ਇੱਥੋਂ ਅਸੀਂ ਲੈ ਕੇ ਗਏ ਆ 5 ਲੀਟਰ ਦੀਆਂ ਬੋਤਲਾਂ, ਉਹਨਾਂ ਨੇ ਨਹਾਤੇ ਧੋਤੇ ਆ।
557 30 13 48 ਉਹੀ ਹੈ ਨਾ?
ਹਾਂ, ਨੰਬਰ ਇਹੀ ਹੈ ਤੇਰਾ ਖਜ਼ਾਨੇ। ਤੇ ਬਾਕੀ ਹੁਣ ਚੱਲਦੇ ਆ ਬਾਈ, ਮਿਲਦੇ ਆ ਫੇਰ ਹੈ ਹੋਟਲ ਵੱਲ ਨੂੰ। ਬਾਕੀ ਤੁਹਾਨੂੰ ਦਿਖਾਉਂਦੇ ਆ ਸਿਟੀ ਦਾ ਟੂਰ ਸਾਰਾ। ਆਹ ਦੇਖੋ ਜੀ, ਇੱਥੇ ਆ ਫਰੂਟ ਤੇ ਲੱਗੇ ਸਟਾਲ, ਜਿੱਦਾਂ ਆਪਣੇ ਇੰਡੀਆ ਲੱਗੇ ਹੁੰਦੇ ਆ। ਤੇ ਇਦਾਂ ਆਪਾਂ ਹੁਣ ਇੱਥੋਂ ਹੋਟਲ ਚੋਂ ਨਿਕਲ ਚੁੱਕੇ ਆ ਤੇ ਬਾਕੀ ਹੁਣ ਦੇਖਦੇ ਆ ਅੱਗੇ ਜਾ ਕੇ ਹੋਟਲ ਕਰਨਾ ਆ, ਹੋਟਲ ਕਰਕੇ ਤੇ ਫਿਰ ਚੱਲਦੇ ਆ। ਬਾਕੀ ਤੁਸੀਂ ਚੈੱਕ ਕਰ ਲਓ ਸਿਟੀ ਦਾ। ਇਹ ਆਪਣੇ Georgia ਤਬਿਲਿਸੀ ਸਿਟੀ ਆ। ਬਾਕੀ ਹੁਣ ਅੱਗੇ ਜਾ ਕੇ ਤੇ ਇਹ ਮੁਲਕਾਂ ਦੀ ਮਤਲਬ ਲਾ ਲਓ ਵੀ ਇੱਕ ਖਾਸੀਅਤ ਹੈ ਇੱਥੇ ਤੁਹਾਨੂੰ ਟੁੱਟੀ ਤੋਂ ਮਤਲਬ ਖਸਤਾ ਤੋਂ ਖਸਤਾ ਹਾਲਤ ਦੀ ਵੀ ਗੱਡੀ ਤੁਹਾਨੂੰ ਦੇਖਣ ਨੂੰ ਮਿਲੂਗੀ ਅਤੇ ਟੋਪ ਟੋਪ ਦੀਆਂ ਗੱਡੀਆਂ ਵੀ ਹੈਗੀਆਂ। ਮਤਲਬ ਵੀ ਸਾਰਾ ਕੁਛ ਇੱਕ ਮੈਨੇਜ ਜਿਹੇ ਟਾਈਪ ਦੇ ਵਿੱਚ ਆ ਅਤੇ ਹਰ ਟਾਈਪ ਦੀ ਗੱਡੀ। ਲਓ ਜੀ ਮਿੱਤਰੋ, ਚੈੱਕ ਕਰੋ ਤਬਿਲਿਸੀ ਦੀ ਸਵੇਰ। ਅਤੇ ਅਸੀਂ ਆਪਣਾ ਪਹਿਲਾ ਹੋਟਲ ਸੀਗਾ ਜਿਹੜਾ ਜਿੱਥੇ ਕਿ ਪ੍ਰੋਬਲਮ ਆ ਚੁੱਕੀ ਸੀ ਪਾਣੀ ਦੀ, ਉਹ ਅਸੀਂ ਦਿੱਤਾ ਛੱਡ ਹੁਣ ਅਤੇ ਅਸੀਂ ਦੂਜਾ ਕੀਤਾ ਹੋਟਲ ਬੁੱਕ booking.com ਤੋਂ ਹੀ। ਉਹ ਵੀ ਸਾਨੂੰ ਮਤਲਬ ਤਕਰੀਬਨ ਸਸਤਾ ਹੀ ਪੈ ਗਿਆ। ਅਤੇ ਅਸੀਂ ਹੁਣ ਆਪਣਾ ਬੈਗ ਵਗੈਰਾ ਸਾਰਾ ਕੁਝ ਉੱਥੇ ਰੱਖ ਕੇ ਆਏ, ਕਿਉਂਕਿ ਬੈਗ ਕੈਰੀ ਕਰਨਾ ਬਹੁਤ ਔਖਾ ਹੋ ਜਾਂਦਾ। ਸੋ ਬੀਅਰਾਂ ਲੈ ਲਈਆਂ, ਟੌਣਕਾਂ ਕਹਿੰਦੇ ਚੱਲਣਗੀਆਂ।
ਉਹ ਹੈ ਨਹੀਂ ਕਹਿੰਦੀ ਆ, ਮੈਂ ਤਾਂ ਵਾਟਰ ਨਾਲ ਹੀ ਕੰਮ ਸਾਰਨਾ ਹੈ, ਕਿਉਂਕਿ ਤੁਹਾਨੂੰ ਪਤਾ ਤੁਹਾਡਾ ਭਰਾ ਨਹੀਂ ਪੀਂਦਾ ਹੈ।
ਚਲੋ ਅਸੀਂ ਤਾਂ ਹੁਣ ਲਈਏ,
ਦੇਖਾਂਗੇ ਕੀ ਅੱਗੇ ਚਰਚ ਦੇਖਣ ਚੱਲੇ ਆਂ ਜੀ, ਉੱਥੇ ਜਾ ਕੇ ਤੁਹਾਨੂੰ ਮਿਲਦੇ ਆ।
ਜ਼ਰੂਰ।
ਸਾਡੀ ਬੈਟਰੀ ਇੰਨੀ ਕੁ ਰਹਿ ਜਾਣੀ ਨੇ ਇਹਨੂੰ।
ਬੈਟਰੀ ਸਾਡੇ ਫੋਨ ਦੀ ਹੋ ਜਾਣੀ ਡੈਡ, ਤੇ ਅਸੀਂ ਕਰਾਈਏ ਹੁਣ ਬਿੱਲ।
ਹਾਂ ਹਾਂ
ਲਓ ਜੀ ਮੈਡਮ,
ਹਾਂਜੀ ਆਂਟੀ।
ਲਓ ਜੀ ਸਾਡਾ ਬਿੱਲ ਹੋ ਚੱਲਿਆ। ਇਹ ਹੈ ਜੀ ਮਾਰਕੀਟ ਜਾਰਜੀਆ ਦੀ ਤਬਿਲਿਸੀ ਵਿੱਚ। ਤੇ ਬਾਕੀ ਇੱਥੇ ਆ ਚੈੱਕ ਕਰ ਲਓ, ਵਾਈਨਸ ਸਾਰੀਆਂ ਲੱਗੀਆਂ, ਕਿਉਂਕਿ ਜ਼ਿਆਦਾ ਇਹਨੂੰ ਵਾਈਨ ਦਾ ਦੇਸ਼ ਹੀ ਮੰਨਿਆ ਜਾਂਦਾ। ਇੱਥੇ ਵਾਈਨ ਬਣੀ ਇੱਥੇ ਸੀਗੀ, ਦੁਨੀਆ ਦੀ ਪਹਿਲੀ ਵਾਈਨ ਸੀ ਜਿਹੜੀ।
ਉਹ ਬੈਗ ਲੈ ਲਵਾਂ ਕਿ ਨਹੀਂ?
ਹਾਂ, ਇਹਦੇ ਫੜ ਲਾ। ਆ ਚੈੱਕ ਕਰੋ। ਬਾਕੀ ਚੱਲਦੇ ਹੁਣ ਚਰਚ ਵੱਲ। ਚਰਚ ਦਾ ਕਹਿੰਦੇ ਆ, ਕਹਿੰਦੇ ਸੋਹਣਾ ਦੀਦਾ ਸੀ ਚਰਚ ਅੱਗਿਓਂ। ਤੇ
ਤੇ ਉਹ ਹੀ ਜਾਂਦੇ ਆ। ਚਲੋ ਸਾਨੂੰ ਸੋਹਣੀ ਸੋਹਣੀ ਨਾਰਾਂ ਦਿਖਦੀਆਂ ਨੇ ਤੇ ਦੇਖੋ ਸਾਨੂੰ ਸਾਈਡ ਨੂੰ ਦਿਖਾ ਦਿਓ ਮਾੜਾ ਜਿਹਾ ਕਵਰ ਜਿਹਾ ਕਰਕੇ।
ਕਹਿੰਦੇ ਲਓ ਜੀ ਦੇਖ ਲਓ ਫਿਰ
ਜਦੋਂ ਨਾਰ ਹੁੰਦੀ ਹੈ ਤੇ ਕੰਮ ਦੂਜੇ ਹੋ ਜਾਂਦੇ ਨੇ।
ਕੰਮ ਆਰ ਪਾਰ ਹੋ ਜਾਂਦਾ ਹੁੰਦਾ।
ਤੇ
ਤੇ ਬਾਕੀ ਚਰਚ ਤੇ ਜਾ ਕੇ ਮਿਲਦੇ ਆ ਮੇਰੇ ਵੀਰਿਓ।
ਹਾਂ ਬਾਏ।
ਗੁੱਡ ਬਾਏ ਫਿਲਹਾਲ ਲਈ। ਲਓ ਜੀ ਅਸੀਂ ਪਹੁੰਚ ਚੁੱਕੇ ਆ। ਇਹ ਇੱਕ ਚਰਚ ਹੈ ਇਹਨਾਂ ਦਾ, ਸੋਹਣਾ ਬਣਾਇਆ ਵੈਸੇ। ਜ਼ਿਆਦਾਤਰ ਇੱਥੇ ਚਰਚ ਹੀ ਮਸ਼ਹੂਰ ਆ। ਤੁਸੀਂ ਦੇਖ ਸਕਦੇ ਆ ਆਲੇ ਦੁਆਲੇ ਦਾ ਵਿਊ।
ਜੱਟ ਲੈਣਾ
ਜਿਪ ਲਾਈਨ,
ਉਹ ਬੋਲੇ।
ਹਾਂ ਉਧਰ ਉਹ ਜਿਪ ਲਾਈਨ ਆ ਲੱਗੀ ਹੋਈ। ਤੇ ਬਾਕੀ ਦੇਖਦੇ ਹਾਂ, ਚੱਲਦੇ ਹਾਂ ਉਧਰ ਨੂੰ ਵੀ।
ਆ ਪਹਿਲਾਂ ਫਿਨਿਸ਼ ਕਰ ਲੈਣ, ਅੰਦਰ ਨਹੀਂ ਜਾਣਾ।
ਤੇ ਅੰਦਰ ਚੱਲਦੇ ਹਾਂ, ਪਹਿਲਾਂ ਆਹ ਮੁਕਾ ਲਈਏ,
ਜ਼ਰੂਰੀ ਹੈ।
ਇਹ ਜ਼ਰੂਰੀ ਆ। ਮੇਰੇ ਵੀਰੋ ਕਹਿੰਦੇ ਬਾਬਿਆਂ ਦੇ ਜਾਣਾ, ਉਹ ਤਾਂ ਚੜ੍ਹਦੀ ਤਾਂ ਵਾਹੀ ਨਹੀਂ ਆ ਚਰਚ ਦੇ ਵਿੱਚ ਵੀ, ਪਰ ਪਤਾ ਨਹੀਂ ਹੁੰਦਾ ਘਾਟਾ ਕਰਾਉਣ ਨਾਲੋਂ ਤਾਂ ਬੰਦਾ ਕਹਿੰਦਾ ਵੀ ਇੱਥੇ ਪੀ ਕੇ ਨਿਕਲ ਜਾਓ ਅੰਦਰ ਵੀ, ਕਿਸੇ ਦੀ ਗੱਲ ਸੁਣਨ ਨਾਲੋਂ। ਬਾਕੀ ਸੋਹਣਾ ਲੱਗਦਾ, ਅੰਦਰ ਜਾਂਦੇ ਆ ਤੇ ਅੰਦਰਲਾ ਸ਼ਾਟ ਵੀ ਦਿਖਾਉਂਦੇ ਆ।
ਇਧਰ ਨੂੰ ਵੇਖ ਕੇ ਇੱਧਰ ਪੀਣਾ ਪਾਣੀ ਕਰ
ਆ ਬਾਕੀ ਤੁਸੀਂ ਚੈੱਕ ਕਰ ਲਓ। ਆ ਦੇ ਲਓ ਜੀ, ਪਹੁੰਚ ਗਏ ਆ ਮੁਸ਼ੱਕਤ ਤੋਂ ਬਾਅਦ ਉੱਪਰ। ਤੇ ਬਾਕੀ ਤੁਸੀਂ ਦੇਖ ਸਕਦੇ ਆ।
Little help me, please. I want for my mother medicaments. Please. My mother heart big problem.
ਆਹ ਤੁਸੀਂ ਵੀ ਇੱਥੇ
Thank you very much. God you bless you. India?
Yeah,
I know Indian people have very good heart.
no problem, no problem.
Thank you very much.
ਜਿਹੜਾ ਸੀਗੀ ਆਂਟੀ ਚੰਗਾ ਹੈ, ਜਿਹੜਾ ਨਹੀਂ ਦੇਖਿਆ ਇਦਾਂ ਹੀ ਹੁੰਦੀ।
ਚਲੋ ਕੀ ਕਹਿ ਸਕਦੇ ਆ, ਇੱਥੇ ਤਾਂ ਜੀ ਇਦਾਂ ਹੀ ਆ।
ਬਾਕੀ ਮਾਲਕ ਦੀ ਰੱਖੇ ਜੀ।
ਇਹ ਜ਼ਰੂਰੀ ਨਹੀਂ ਆ ਕਿ ਜਾਰਜੀਆ, ਕਈ ਦੇਸ਼ਾਂ 'ਚ ਇਦਾਂ ਆ। ਮੈਂ ਪਹਿਲਾਂ ਵੀ ਆਪਣੇ ਕਿਰਗਿਸਤਾਨ, ਤੁਰਕੀ, ਅਰਮੀਨੀਆ, ਸਾਰੇ ਦੇਸ਼ਾਂ 'ਚ ਹੈ। ਇਹ ਤਾਂ ਕਹਿਣ ਦੀਆਂ ਗੱਲਾਂ ਬਣੀਆਂ ਵੀ ਨਹੀਂ ਕਿ ਭੀਖ ਨਹੀਂ ਮੰਗਦੇ, ਲੇਕਿਨ ਹੈ ਲੋ। ਬਾਕੀ ਚਲੋ ਮਜਬੂਰੀ ਵੀ ਹੁੰਦੀ ਕਿਸੇ ਬੰਦੇ ਦੀ, ਆਪਾਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ ਇਸ ਚੀਜ਼ ਤੋਂ। ਮਜਬੂਰੀ ਵੀ ਹੁੰਦੀਆਂ ਲੋਕਾਂ ਦੀਆਂ, ਨਹੀਂ ਤਾਂ ਕਿਹਦਾ ਜੀ ਕਰਦਾ ਕਿਸੇ ਤੋਂ ਮੰਗਣ ਨੂੰ, ਠੀਕ ਨਹੀਂ?
ਨਾ ਨਾ,
ਇਹ ਚੀਜ਼ ਹੁੰਦੀ। ਬਾਕੀ
ਉਹ ਆ ਮਾੜਾ ਛਾਵੇਂ ਓਏ, ਉਹ ਇਹਨੂੰ ਕਹਿੰਦੇ ਹੁੰਦੇ ਥੋੜਾ ਜਿਹਾ ਚੈਨ ਆਉਣਾ ਛਾਵੇਂ ਆ ਕੇ।
ਸ਼ਾਮੇ ਆ ਗਏ ਵੀਰ ਨੂੰ ਕਹਿੰਦੇ ਚੈਨ ਆ ਗਿਆ
ਚੈਨ ਭੈਣ ਦਾ ਵੀਰ,
ਹੈਂ, ਲੈ ਫਿਰ ਚੈਨ ਲਓ।
ਮਾੜਾ ਜਿਹਾ ਆਨੰਦ ਲਓ।
ਲਓ ਜੀ, ਤੁਸੀਂ ਵੀ ਆਨੰਦ ਲਓ ਫਿਰ। ਦੇਖੋ
ਆਹ ਇੱਥੋਂ ਵਿਊ ਦਿਖਾ ਸਾਰਾ।
ਆ ਚੈੱਕ ਕਰੋ ਤੁਸੀਂ ਵਿਊ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਸੀਨ। ਲਓ ਜੀ, ਆਪਾਂ ਆ ਚੁੱਕੇ ਹਾਂ ਚਰਚ ਦੇ ਅੰਦਰ ਤੇ ਤੁਹਾਨੂੰ ਚਰਚ ਦਾ ਵਿਊ ਦਿਖਾਇਆ ਜਾਊਗਾ। ਲਓ ਮੇਰੇ ਵੀਰੋ ਦੇਖੋ, ਇਹ ਆ ਚਰਚ, ਇਹ ਆ ਚਰਚ ਸਾਰਾ ਤੁਸੀਂ ਚੈੱਕ ਕਰ ਸਕਦੇ ਆ। ਤੇ ਆ ਦਾਸ ਹੋਣੀ ਆ।
ਇੱਥੇ ਲੋਕੀ ਬਹੁਤ ਖੜ੍ਹੇ ਆ ਅਤੇ ਬਾਕੀ ਇੱਥੇ ਪਤਾ ਨਹੀਂ ਕੀ ਸੀਨ ਆ ਕੀ ਨਹੀਂ।
مقدس رو داریم، حضرت مریم رو داریم و تمام کسایی که توی این تابلو از سرشون حلقه هست از قدیسه‌های مذهبی گرجستان هستن. بالای تابلو سه نفر داریم که کیان؟
ਇਹ ਆਪਣੇ ਮੈਨੂੰ ਲੱਗਦਾ ਟੂਰ ਗਾਈਡ ਆ ਜਿਹੜੇ ਉਹ ਟੂਰ ਲੈ ਕੇ ਆਏ ਆ ਅਤੇ ਉਹਨਾਂ ਨੂੰ ਗਾਈਡ ਕਰ ਰਹੇ ਆ।
بچه‌ها، به خاطر اینکه بحث تولید که مسیحیت یک مقدار پیچیده است.
ਲੈਂਗੁਏਜ ਪਤਾ ਨਹੀਂ ਕਿਹੜੀ ਬੋਲ ਰਹੇ ਆ, ਬਾਕੀ ਚੈੱਕ ਕਰ ਸਕਦੇ ਆ ਤੁਸੀਂ। ਬਾਕੀ ਤਬਿਲਿਸੀ ਦੇ ਵਿੱਚ ਮਤਲਬ ਕਿ ਤਬਿਲਿਸੀ ਸ਼ਹਿਰ ਇੱਕ ਇੱਦਾਂ ਦਾ ਜਾਰਜੀਆ ਦਾ ਜਿਹੜਾ ਕਿ ਵਧੀਆ ਸੋਹਣਾ ਸ਼ਹਿਰ ਆ। ਇਹ ਦੋ ਹਿੱਸਿਆਂ 'ਚ ਵੰਡਿਆ ਹੋਇਆ, ਇੱਕ ਓਲਡ ਤਬਿਲਿਸੀ ਅਤੇ ਇੱਕ ਨਿਊ ਤਬਿਲਿਸੀ। ਸੋ ਇਹ ਜਿਹੜਾ ਚਰਚ ਬਣਿਆ ਹੋਇਆ ਵਾ, ਇਹ ਬਣਿਆ ਹੋਇਆ ਆਪਣੇ ਓਲਡ ਤਬਿਲਿਸੀ ਦੇ ਵਿੱਚ। ਇੱਧਰ ਚੈੱਕ ਕਰੋ ਜੀ, ਪੇਂਟਿੰਗਸ ਬਣਾਈਆਂ ਹੋਈਆਂ ਇਹਨਾਂ ਨੇ। ਆਹ ਤੁਸੀਂ ਚੈੱਕ ਕਰ ਸਕਦੇ ਆ ਉੱਪਰਲਾ ਇਹਦਾ ਹਿੱਸਾ, ਅਤੇ ਉਹ ਉੱਪਰ ਵੀ ਤੁਸੀਂ ਜਾ ਸਕਦੇ ਆ ਵੈਸੇ ਜੇ ਜਾਣਾ ਹੋਇਆ, ਬਾਕੀ ਅਲਾਊਡ ਨਹੀਂ।
ਅਲਾਉਡ ਨਹੀਂ ਵੈਸੇ।
ਅਤੇ ਇੱਥੇ ਥੋੜ੍ਹਾ ਸੇਮ ਆ ਜਿੱਦਾਂ ਆਪਾਂ ਪਹਿਲਾਂ ਚਰਚ ਦੇ ਵਿੱਚ ਜਾ ਚੁੱਕੇ ਸੀਗੇ, ਅਤੇ ਉੱਥੇ ਵੀ ਆਹ ਇੱਦਾਂ ਪੋਪ ਦੀ ਇਹਨਾਂ ਦੀ ਪੁਰਾਣੀ ਦੀ ਚੇਅਰ ਪਈ ਹੁੰਦੀ ਹੈ ਅਤੇ ਉਹਨਾਂ ਨੇ ਉਹ ਬੈਰੀਅਰ ਲਾਇਆ ਅੱਗੇ, ਇਹਨਾਂ ਦਾ ਪੋਪ ਸ਼ਾਇਦ ਨਹੀਂ ਹੈਗਾ। ਅਤੇ ਬਾਕੀ ਇੱਥੇ ਮਾਤਾ ਜੀ ਹੁਣੇ ਆ ਪ੍ਰੇਅਰ ਕਰ ਰਹੇ ਆ ਸ਼ਾਇਦ ਵੀ ਮੋਮਬੱਤੀ ਲੈ ਕੇ। ਅਤੇ ਬਾਕੀ ਇਹਨਾਂ ਦਾ ਚਰਚ ਆ, ਤੁਸੀਂ ਚੈੱਕ ਕਰ ਸਕਦੇ ਆ, ਦੇਖੋ ਸਾਰਾ। ਬਾਕੀ ਮੈਂ ਤੁਹਾਨੂੰ ਦਿਖਾ ਦਿੰਦਾ। ਆਪਣਾ ਬੈਨੀ ਭਾ ਵੀ ਪੂਰਾ ਸਰਚ ਕਰ ਰਿਹਾ ਕੀ ਕੀ ਦੇਖਣ ਨੂੰ ਮਿਲੂਗਾ, ਕੀ ਕੀ ਨਹੀਂ। ਅਤੇ ਬੈਨੀ ਭਾ ਕੁਝ ਸਰਚ ਕੀਤਾ ਉੱਥੇ, ਤੁਸੀਂ ਖੋਪੜੀਆਂ ਸਰਚ ਕੀਤੀਆਂ ਸੀ
ਫਿਰ ਇਹਨਾਂ ਦਾ ਇਤਿਹਾਸ ਇਹਨਾਂ ਦਾ ਵੀ ਬੜਾ ਤਕੜਾ ਹੈ ਜੀ, ਕੋਈ ਛੋਟਾ ਮੋਟਾ ਨਹੀਂ ਇਤਿਹਾਸ ਹੈਗਾ ਜੀ ਇਹਨਾਂ ਦਾ ਵੀ, ਕਿਉਂਕਿ ਇਹਨਾਂ ਦੀ ਲੈਂਗੁਏਜ ਇੱਕ ਹੋਰ ਹੈ ਤੇ ਇੰਗਲਿਸ਼ ਨਹੀਂ ਲਿਖੀ, ਆਪਾਂ ਨੂੰ ਬਹੁਤੀਆਂ ਚੀਜ਼ਾਂ ਸਮਝ ਨਹੀਂ ਆ ਰਹੀਆਂ।
ਹੈਂ? ਉਹੀ ਗੱਲ ਹੈ ਨਾ, ਸਾਨੂੰ ਉਹ ਚੀਜ਼ਾਂ 'ਚ ਪਤਾ ਨਹੀਂ ਲੱਗ ਰਿਹਾ ਵੀ ਕੀ ਸੀਨ ਆ ਕੀ ਨਹੀਂ।
ਤੇ ਬਾਕੀ ਇਹਨਾਂ ਦੇ ਆਪਣੇ
ਲੇਕਿਨ ਆਹ ਤੁਸੀਂ ਦੇਖ ਸਕਦੇ ਆ, ਅਸੀਂ ਕਵਰ ਤਾਂ ਕਰ ਰਹੇ ਹਾਂ, ਬਾਕੀ ਤੁਹਾਨੂੰ ਦਿਖਾ ਰਹੇ ਹਾਂ। ਅਤੇ ਆਹ ਤੁਸੀਂ ਦੇਖ ਲਓ, ਆਹ ਆ ਥੋੜ੍ਹਾ ਹਿਸਟੋਰੀਕਲ ਮੇਰੇ ਖਿਆਲ 'ਚ ਕੁਛ ਪਿਆ ਲੱਗਦਾ ਇੱਥੇ। ਹਾਂ, ਕੋਈ ਨਾ ਚੀਜ਼ ਪਈ ਆ, ਆਹ ਚੈੱਕ ਕਰ ਸਕਦੇ ਹੋ ਤੁਸੀਂ। ਇਹ ਕੀ ਲਿਖਿਆ ਇਹਨਾਂ ਦੀ ਲੈਂਗੁਏਜ 'ਚ ਲਿਖਿਆ, ਸਾਨੂੰ ਤਾਂ ਸਮਝ ਨਹੀਂ ਆਉਂਦਾ। ਅਤੇ ਬਾਕੀ ਐਂ ਤਾਂ ਕਰੋ ਚੈੱਕ ਜੀ। ਬਾਕੀ ਸੋਹਣੀਆਂ ਚਰਚਾਂ ਬਣਾਈਆਂ ਵੈਸੇ, ਜਿੱਦਾਂ ਅਗਲਿਆਂ ਦੇ ਧਰਮ ਦੇ ਰਿਗਾਰਡਿੰਗ ਆ ਵੀ ਵਧੀਆ ਬਣਾਇਆ ਅਗਲਿਆਂ ਨੇ ਸੀਨ ਟੱਪਾ। ਤੇ ਬਾਕੀ ਚੱਲਦੇ ਆ ਹੁਣ, ਮੇਰੇ ਖਿਆਲ ਦੂਜੀ ਪਲੇਸ ਵੱਲ ਚੱਲਦੇ ਆ। ਬੈਨੀ ਪਤਾ ਨਹੀਂ ਕਿੱਧਰ ਚੱਲ ਗਿਆ ਆ। ਤੇ ਬੈਨੀ ਉਹ ਦੇਖ ਉੱਧਰ ਪਤਾ ਨਹੀਂ ਕੀ ਕਰ ਰਿਹਾ, ਕਿਹੜੀ ਇਹ ਹਿਸਟਰੀ ਜਾਣ ਰਿਹਾ ਆ। ਬੈਨੀ ਪਤਾ ਕਿਹੜੀ ਹਿਸਟਰੀ ਜਾਣੀ ਤੂੰ ਇੱਥੋਂ ਮੈਨੂੰ ਪੜ੍ਹ ਕੇ ਸੁਣਾ ਮਾੜੀ ਜਿਹੀ, ਕੀ ਹਿਸਟਰੀ ਜਾਣੀ?
ਕਹਿੰਦੇ ਆ ਜਿਹੜਾ ਬੁੱਕ ਹੈ ਨਾ, ਇਹਦਾ weight ਕਹਿੰਦੇ 92 ਕਿਲੋ ਆ।
ਹਾਂ, ਅੱਛਾ ਬੁੱਕ ਆ। ਬਾਬਾ ਜੀ ਮੇਰਾ ਧਿਆਨ ਹੀ ਨਹੀਂ ਗਿਆ, ਮੈਂ ਸੋਚਿਆ ਖਰੇ ਪਿਕਚਰ ਲੱਗੀ ਹੈ, ਪਰ ਇਹ ਬੁੱਕ ਆ।
ਹਾਂਜੀ, ਇਹ ਬੁੱਕ ਇਹ ਮਤਲਬ ਇਹਨਾਂ ਦਾ ਲਿਖਿਆ ਦਾ Gospel New Testament in the form of manuscript, ਮਤਲਬ ਕਿ ਇੱਕ ਬੰਦੇ ਦੁਆਰਾ ਲਿਖੀ ਗਈ ਹੈ ਜੀ।
ਹਾਂਜੀ, ਇਹ ਬੁੱਕ ਆ, ਇਹ ਕਿਸੇ ਬੰਦੇ ਦੀ ਲਿਖੀ ਲਿਖੀ ਆ।
ਟੈਸਟਾਮੈਂਟ ਹੈ ਉਹਨਾਂ ਦਾ ਆਪਣਾ ਵੀ, ਜਿਹਦਾ ਵੀ 140 ਪੇਜ ਨੇ ਤੇ weight ਹੈਗਾ ਜੀ 92 kg। ਇਹ ਲਿਖ ਆ ਤੇ ਲਿਖੀ ਕਦੋਂ ਗਈ ਹੈ ਇਹ?
ਭੈਣ ਦੀ ਆ।
1984 ਤੋਂ 2004 ਜੀ। ਇਹ ਕੀ ਹੈ ਆ? ਡੇਟ ਆਫ ਪੇਂਟਿੰਗ ਹੁਣ।
ਹਾਂ ਦੇਖੋ ਜੀ, ਕਰੋ ਦਰਸ਼ਨ। ਅਨੋਖੀਆਂ ਚੀਜ਼ਾਂ ਲਾਈਆਂ ਆ ਇੱਥੇ ਇਹਨਾਂ ਨੇ, ਜਿੱਦਾਂ ਕਿ ਆਪਾਂ ਪਹਿਲੇ ਚਰਚ 'ਚ ਗਏ ਸੀ, ਉੱਥੇ ਲਾਏ ਸੀ ਇਹਨਾਂ ਨੇ ਸਕਲਸ, ਤੇ ਇੱਥੇ ਇਹਨਾਂ ਨੇ ਆ ਲੱਗੀ ਬੁੱਕ, ਬਹੁਤ ਵਧੀਆ ਚੀਜ਼ ਆ ਵੈਸੇ,
In the center of the back cover there is a displayed contemporary icon place the circle which represent a novelty such as the church placed on the background, namely Cathedral of Saint ਹਾਂ, ਇਹ ਕੈਥਰੀਲ ਚਰਚ ਹੈ, ਕੈਥਰੀਲ।
ਕਿਸੇ ਨੇ ਕਲਾਕਾਰੀ ਕੀਤੀ ਆ। ਹੈਂ, ਕੈਥਰੀਲ ਚਰਚ ਹੈ ਨਾ?
ਹਾਂ, ਆਹ ਦੇ ਲਿਖਿਆ namely Cathedral of Saint Trinity on the upper part of Saint Trinity the circle on the
okay, ਸਹੀ ਆ। ਚੱਲ ਜਾਣੇ, ਆਪਾਂ ਨੂੰ ਪਤਾ ਤਾਂ ਹੈ ਨਹੀਂ ਇਹਦੇ ਬਾਰੇ ਵੀ ਕੀ ਨਹੀਂ, ਬਾਕੀ ਆਪਾਂ ਦਿਖਾ ਰਹੇ ਆ।
ਨਹੀਂ ਜ਼ਰੂਰੀ ਹੈ। ਚਲੋ ਵੀ ਬਾਬਾ ਜੀ ਸਭ ਇੱਧਰ ਜਾਓ, ਇੱਧਰ
ਕਿੱਧਰ ਇੱਧਰ ਜਾਣਾ ਆਪਾਂ?
ਇੱਧਰ ਇੱਧਰ
ਚਲੋ ਇੱਧਰ ਚੱਲ ਵੜਦੇ ਆ।
ਆ ਵੀ ਦਿਖਾਓ ਬਾਬਾ ਜੀ ਇਹਨਾਂ ਆਹ ਦੇਖੋ ਕਿੰਨੀ ਸੋਹਣੀ ਵੀ ਪੇਂਟਿੰਗ ਬਣਾਈ ਹੈ, ਕਿਹਦੀ ਕਲਾਕਾਰੀ ਹੈ ਜੀ।
ਕੀਤੀ ਆ ਗੋਲਡ ਦੀ ਹੈ ਜੀ ਨਾਲੇ ਪ੍ਰੋਪਰ, ਇਹ ਤੁਸੀਂ ਚੈੱਕ ਕਰ ਸਕਦੇ ਆ, ਇਹ ਗੋਲਡ ਆ, ਪ੍ਰੋਪਰ ਗੋਲਡ ਆ ਇਹ। ਤੇ ਬਾਕੀ ਆਹ ਚੈੱਕ ਕਰੋ,
ਆ ਜਿਹੜਾ ਕੋਈ ਬਲਾਈਂਡ ਪਰਸਨ ਆਉਂਦਾ ਨਾ, ਉਹਦੇ ਪੜ੍ਹਨ ਲਈ ਆਹ ਰੱਖਿਆ ਦੇ,
ਹਾਂ ਆ ਵੀ ਚੈੱਕ ਕਰੋ ਜੀ, ਕੋਈ ਬਲਾਈਂਡ ਪਰਸਨ ਆਵੇ ਉਹਦੇ ਪੜ੍ਹਨ ਦੇ ਲਈ ਵੀ ਵੱਖਰੀ ਚੀਜ਼ ਆ ਵੀ ਕਿਸ ਚੀਜ਼ ਬਾਰੇ ਆ।
ਜਿਹੜਾ ਬਲਾਈਂਡ ਪਰਸਨ ਹੈ। ਹਾਂ, ਵੀ ਕਿ ਇਹ ਕਿਸ ਚੀਜ਼ ਬਾਰੇ ਹੈ। ਹੁਣ ਇੱਥੇ ਇੰਗਲਿਸ਼ 'ਚ ਤਾਂ ਲਿਖਿਆ ਨਹੀਂ, ਆਪਾਂ ਨੂੰ ਤਾਂ ਨਹੀਂ ਪਤਾ ਲੱਗਣਾ ਚਲੋ, ਪਰ ਫਿਰ ਵੀ ਨੌਲੇਜ ਹੈ ਜੀ, ਜਿੰਨੀ ਇਕੱਠੀ ਕਰ ਲਓ ਘੱਟ ਆ।
ਹਾਂ
ਇਹ ਤਾਂ ਚਲੋ ਕੈਂਡਲ ਇਹਨਾਂ ਦਾ ਰਿਵਾਜ ਹੈ ਜੀ ਕਹਿੰਦੇ।
ਚਲੋ ਜੀ, ਬਾਕੀ ਮਿਲਦੇ ਆ ਹੋਰ ਦੂਜੀ ਪਲੇਸ ਤੇ ਚੱਲਦੇ ਆ ਕਿਸੇ ਤੇ।
ਉਹ ਸੱਜਣਾ ਵੇ ਨਹੀਂ ਉਹ ਕਦੀ ਝਗੜੇ ਕਰੀਂਦੇ,
ਨਾ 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 ਨਾ, ਸੱਜਣਾ ਵੇ ਕਦੇ ਨਹੀਂਓ ਨਖਰੇ ਕਰੀਦੇ, ਸੱਜਣਾ ਵੇ।
ਇੰਜ ਨਹੀਂ ਉਹ ਕਰੀਂਦੇ।
ਉਹ ਇਹ ਤਾਂ ਸਾਡੀ ਆਵਾਜ਼ ਵੀ ਤੇਰੀ ਵੀ ਸੋਹਣੀ ਆ, ਪਰ ਪਿੱਛੋਂ ਪਾੜਦੀ
ਗੱਲ ਕੀ ਆ?
ਹਾਂ। ਲਓ ਜੀ, ਕਰੋ ਚੈੱਕ।
ਇਹ ਦਾਸ ਹੋਣੀ ਆ। ਇੱਥੇ ਜ਼ਿਆਦਾਤਰ ਗ੍ਰੀਨਰੀ ਬਹੁਤ ਆ ਤੇ ਲੋਕਾਂ ਨੇ ਬੂਟਿਆਂ ਦੇ ਮਤਲਬ ਕਹਿ ਲਓ ਘਰ ਚੜਾਏ ਆ ਜਾਂ ਘਰ ਬੂਟਿਆਂ ਦੇ ਚੜਾਏ ਆ, ਉਹੀ ਹਿਸਾਬ ਆ। ਚੈੱਕ ਕਰੋ, ਦੇਖੋ ਇੱਥੇ ਤਾਂ ਐਂ ਲੱਗ ਰਿਹਾ ਜਿੱਦਾਂ ਮਾਤਾ ਚਿੰਤਪੁਰਨੀ ਦੀ ਅਸੀਂ ਚੜ੍ਹਾਈ ਚੜ੍ਹ ਰਹੇ ਹਾਂ ਜਾਂ ਉਤਰ ਰਹੇ ਹਾਂ, ਬਸ ਉਹੀ ਹਿਸਾਬ ਆ। ਠੀਕ ਆ।
ਮੈਂ ਜੇ ਕਰਾਂ ਸ਼ੇਰਾਂ ਵਾਲੀ ਦਾ ਬੋਲ ਸੱਚੇ ਦਰਬਾਰ ਕੀ ਜੈ।
ਤੇ ਬਾਕੀ ਇੱਥੇ ਸੋਹਣਾ ਏਰੀਆ ਵੈਸੇ
ਉਹ ਬਾਬਾ ਭੈਣ ਜੋ ਆਪਾਂ ਇੱਥੋਂ ਥੱਲੇ ਕਰ ਲਈਏ।
ਆ। ਥੱਲੇ ਪਤਾ ਨਹੀਂ ਨਹਿਰ ਆ ਖਰੇ, ਪਤਾ ਨਹੀਂ ਕੀ ਆ, ਬਾਕੀ ਚੈੱਕ ਕਰਦੇ ਆ ਜਾ ਕੇ, ਦੇਖਦੇ ਆ। ਵੈਸੇ ਨਹਿਰ ਹੀ ਲੱਗਦੀ ਮੈਨੂੰ, ਬਾਕੀ ਜਾ ਕੇ ਪਤਾ ਲੱਗੂ। ਦੇਖੋ ਜੀ ਸਾਰਾ ਅਸੀਂ ਜਾ ਰਹੇ ਹੁਣ ਥੱਲੇ ਦੀ ਅੰਦਰ ਨੂੰ। ਇਦਾਂ ਟਨਲਾਂ ਬਣੀਆਂ ਇੱਥੇ,
ਦੇਖੋ ਜੀ, ਉਹ ਇਹਨਾਂ ਨੇ ਆਪਣਾ ਲਿਖਿਆ ਵੀ ਹੈ ਬਹੁਤ ਪ੍ਰੋਪਰ।
ਲਿਖਿਆ ਵੀ ਆ ਪ੍ਰੋਪਰ, ਐ ਟਨਲਾਂ ਬਣੀਆਂ ਥੱਲੇ ਦੀ ਨਿਕਲਦੀਆਂ।
ਉਹਦਾ ਕੋਈ ਪਰਚੇ ਪੁਰਚੇ ਨਹੀਂ ਲਾਏ ਹੈਗੇ ਕਿ ਹਾਂ ਬੰਗਾਲੀ ਬਾਬਾ ਇੱਥੇ ਆ ਜਾਓ, ਫਸਿਆ ਕੰਮ ਚੱਕ ਦਾਂਗੇ, ਉਹ ਚੱਕ ਦਿਆਂਗੇ।
ਕਿੱਦਾਂ ਕਿੱਦਾਂ
ਇਹ ਤਾਂ ਕੋਈ ਫਸਿਆ ਕੰਮ ਫਸਾ ਆਪਕਾ ਨਿਕਲ ਜਾਏਗਾ, ਜੇ ਤੂੰ ਮੰਨ ਗਈ ਤਾਂ ਠੀਕ ਆ, ਨਹੀਂ ਤਾਂ ਦੱਸ ਦੇ ਬੰਗਾਲੀ ਨੰਬਰ ਬਾਬੇ ਦਾ ਨੰਬਰ ਵੀ ਜੇਬ 'ਚ ਹੀ ਆ।
ਉੱਧਰ ਜਾਣਾ, ਇੱਧਰ ਉੱਪਰ ਇੱਧਰ ਚੱਲਦੇ ਆ। ਅਸੀਂ ਜਾ ਰਹੇ ਹਾਂ ਹੁਣ ਜੀ ਬਲੂ ਬ੍ਰਿਜ ਕੋਲ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ। ਬੋਟਿੰਗ ਕਰਦੇ ਹਾਂ। ਬੋਟਿੰਗ ਤੇ ਉਹ ਸਾਹਮਣੇ ਆ ਗਿਆ ਉਹਨਾਂ ਦਾ ਬ੍ਰਿਜ, ਨਿਕਲ ਹੀ ਚੱਲੇ ਆ, ਤੁਹਾਨੂੰ ਦਿਖਾ ਹੀ ਦਿੰਦੇ ਆ
ਜਾਣਾ ਜਾਣਾ ਜੀ, ਉੱਥੇ ਜਾਵਾਂਗੇ।
ਕਿੱਦਾਂ ਦਾ ਲੱਗਦਾ। ਆ ਨਿਕਲ ਚੱਲੇ ਦਾਸ ਹੋਣੀ, ਮੂਹਰੇ ਤੁਹਾਨੂੰ ਵਿਊ ਦਿਸਣ ਲੱਗ ਗਿਆ ਨਾ, ਉਹਦੇ ਉੱਤੇ ਗੁਬਾਰਾ ਜਿਹਾ ਉੱਡਦਾ। ਇਹ ਵੀ ਚੈੱਕ ਕਰਦੇ ਆ ਕੀ ਸੀਨ ਇਹਦਾ ਕੀ ਨਹੀਂ। ਬਾਕੀ ਇੱਥੇ ਬੱਸਾਂ ਲੱਗੀਆਂ ਆ
ਆਪਾਂ ਉੱਪਰ ਦੀ ਜਾਣਾ, ਥੱਲੇ ਜਾਣਾ ਹੈ ਭਾਈ?
ਤੇ ਅਸੀਂ ਥੱਲੇ ਦੀ ਜਾ ਰਹੇ ਆ ਫਿਲਹਾਲ ਤਾਂ। ਥੱਲੇ ਦੀ ਚੈੱਕ ਕਰਦੇ ਆ, ਦੇਖਦੇ ਆ ਕੀ ਸੀਨ ਆ। ਬੋਟਿੰਗ ਲੋਕੀ ਕਰ ਰਹੇ ਆ ਤੇ ਅਸੀਂ ਵੀ ਦੇਖਾਂਗੇ ਜਾ ਕੇ। ਉਹ ਗੁਬਾਰਾ ਉੱਡ ਰਿਹਾ ਉੱਪਰ, ਉਹ ਤੁਸੀਂ ਚੈੱਕ ਕਰ ਸਕਦੇ ਆ। ਤੇ ਬਾਕੀ ਆ ਵੀ ਚੋਟੀ ਦਾ ਪਾਉਂਦਾ ਪੱਟ ਪੱਟ ਕੇ ਗੇਰ ਡਰਾਈਵਰ ਖੋਤੀ ਦਾ।
ਪਹਾੜ ਚੋਟੀ ਦਾ ਕੱਲ ਚਾਚੇ ਵਾਲਾ ਚਾਚਾ ਵੱਟ ਵੱਟ ਕੇ ਪਾ ਰਿਹਾ ਸੀ ਕੱਲ ਗੱਡੀਆਂ ਦੇ।
ਆਹ ਵਾਕਈ ਉਹ ਚਾਚੇ ਨੇ ਬੜੀ ਅੱਤ ਕਰਾਈ ਜਾਣਾ ਨਾ। ਚਾਚੇ ਦੇ ਚਾਚਾ ਭੈਣ ਚ ਦੀਦਾ ਚਾਚੇ ਨੂੰ ਹੈ ਨਹੀਂ ਸੀਗਾ।
ਚਾਚਾ ਸਾਨੂੰ ਐਕਚੁਅਲੀ ਨਾ ਮਾਰਤੇ ਵੀ ਤੋਂ ਨਾ ਪਹਿਲਾਂ ਭੂਮੀ ਤੋਂ ਘੁਮਾਉਣਾ ਚਾਹੁੰਦਾ ਸੀਗਾ, ਪਰ ਚਲੋ ਸਾਡਾ ਸਕੇਜੂਲ ਬਣਿਆ ਹੋਇਆ ਸੀਗਾ, ਚਾਚੇ ਦੀ ਵੀ ਰਿਸਪੈਕਟ ਹੈ, ਕੋਈ ਗੱਲ ਨਹੀਂ, ਨੈਕਸਟ ਟਾਈਮ ਚਾਚਾ ਲਵ you ਆ।
ਹੋਰ ਕੋਈ ਆਪਣੇ ਆਪਾਂ ਵਿਚਾਰ ਪੇਸ਼ ਕਰਨੇ ਹੋਣ?
ਹਾਲੇ ਤਾਂ ਪਾਰਕਿੰਗ 'ਚ ਹੀ ਆ, ਵਿਚਾਰ ਥੋੜੇ ਅੱਗੇ ਜਾ ਕੇ ਹੋਰ ਪੇਸ਼ ਕਰਾਂਗੇ, ਕਿਉਂਕਿ ਥੋੜੇ ਟਾਈਮ 'ਚ ਥੋੜੇ ਹੀ ਜਾਂਦੇ ਨੇ, ਜ਼ਿਆਦਾ ਨਹੀਂ ਆਏ ਜਾਂਦੇ।
ਹਾਂ ਹਾਂ,
ਪਰ ਇਨਸ਼ਾਅੱਲਾ ਵਿਚਾਰ ਪੇਸ਼ ਹੋਣਗੇ, ਆਮਦ ਹੋਏਗੀ।
ਆ ਮਤਲਬ ਕੀ ਉਹ ਭੈਣ ਦੀ ਆ ਕਿੱਦਾਂ ਦੇ ਤੁਸੀਂ ਸ਼ਬਦ ਕੱਢਦਾ ਮੈਂ ਨਹੀਂ, ਔਂਤਰੇ ਔਂਤਰੇ ਜਿਹੇ ਸ਼ਬਦ ਕੱਢਦਾ ਵੀ ਮੁੰਡਾ।
ਉਹ ਵਾਲੇ ਦੀ ਐਂਟਰੈਂਸ ਹੈ ਨਹੀਂ ਇੱਥੋਂ।
ਕਹਿੰਦੇ ਉਧਰ ਆ ਵੀ ਰੋਡ ਪਾਰ ਕਰਨਾ ਪਊਗਾ ਲੱਗਦਾ।
ਉਹ ਆਹ ਤਾਂ ਹੋ ਰਹੀ ਹੈ ਕੁਛ।
ਤੇ ਬਾਕੀ ਆ ਦਾਸ ਹੁਣੀ ਵੀ ਖੜੇ ਆ।
ਆਪਾਂ ਕਿੱਧਰ ਜਾਣਾ ਜੀ? ਇੱਧਰ ਹੀ ਚੱਲ, ਆ ਦੇ ਇੱਧਰ, ਆ ਦੇ, ਆ ਦੇ,
ਕਿੱਧਰ?
ਆਹੀ ਆ ਸਟਰੀਟ ਵਾਕ।
ਹਾਂ, ਇਹਦਾ ਸਟਰੀਟ ਵਾਕ ਹੈਗੀ ਆ। ਤੇ ਬਾਕੀ ਤੁਹਾਨੂੰ ਬਲੂ ਬ੍ਰਿਜ ਵੀ ਦਿਖਾ ਦਿੰਦੇ ਆ।
ਪਰ ਇੱਥੇ ਵੀ ਯਾਰ ਟ੍ਰੈਫਿਕ ਬਹੁਤ ਆ।
ਟ੍ਰੈਫਿਕ ਤਾਂ ਹੈ, ਬਾਕੀ ਚਲੋ
ਅੰਨਾ ਹੈ
ਦੇਖਦੇ ਆ ਜਾ ਕੇ ਕੀ ਬਣਦਾ। ਬਾਕੀ
ਧੁੱਪ ਨੇ ਭੈਣ ਕੱਢੀ ਛੱਡੀ ਹੈ।
ਅਰੇ ਜਾ ਕਿੱਧਰ ਰਹੇ ਆ ਆਪਾਂ?
ਆ ਇਸੇ ਤੋਰੇ ਰਹੇ, ਅੱਗੇ ਜਾ ਕੇ ਇਹਨੇ ਕਹਿਤਾ ਮਨਾ ਕਰਦਾ ਹੀ ਵਾਪਸ ਆ ਜਾਂਗੇ।
ਲੱਗਦਾ ਇਦਾਂ ਹੀ ਰਿਹਾ ਮੈਨੂੰ ਵੀ, ਮਨਾ ਹੋਣ ਵਾਲੇ ਕੰਮ ਹੀ ਆ ਆਪਣੇ।
ਆ ਤੂੰ ਆਹ ਦਿਖਾ ਕੇ ਮੈਨੂੰ ਇੱਧਰ ਲੈ ਆਇਆ। ਨਹੀਂ ਮੈਨੂੰ ਲੱਗਦਾ ਸੀ ਵਾਪਸ ਹੀ ਆਉਣਾ ਇਹ, ਪਰ ਕੋਈ ਗੱਲ ਨਹੀਂ, ਆਉਣ ਤੋਂ ਬਾਅਦ
ਜਗ੍ਹਾ ਕੋਈ ਇੱਥੇ। ਆਹ ਦੇਖੋ ਜੀ, ਕਲਾਕਾਰੀਆਂ ਬਣਾਈਆਂ ਹੋਈਆਂ ਕੰਧਾਂ ਤੇ।
ਵਾਹ, ਕਿਉਂਕਿ ਇਹਨਾਂ ਤੇ ਅਲਾਉ ਕਰ ਦੋ।
ਲਓ ਜੀ, ਕਹਿੰਦੇ ਆ ਗਿਆ ਬਲੂ ਬ੍ਰਿਜ। ਬਾਕੀ ਪਾਣੀ ਦੇ ਫੁਹਾਰੇ ਲੱਗੇ ਆ, ਠੰਡਾ ਠੰਡਾ ਮਹਿਸੂਸ ਹੋ ਰਿਹਾ, ਪਰ ਗਰਮੀ ਹੈ। ਸਤੰਬਰ ਦੇ ਮਹੀਨੇ 'ਚ ਗਰਮੀ ਹੁੰਦੀ ਹੈ ਇੱਥੇ। ਇੱਥੇ ਆਉਣ ਦਾ ਫਾਇਦਾ ਜ਼ਿਆਦਾ ਤੱਕ ਆਪਾਂ ਨੂੰ ਦਸੰਬਰ ਨਵੰਬਰ ਉਸ ਵੇਲੇ, ਕਿਉਂਕਿ ਇੱਥੇ ਥੋੜਾ ਬਰਫ਼ ਵਾਲਾ ਮਾਹੌਲ ਹੋ ਜਾਂਦਾ ਤੇ ਸੋਹਣਾ ਲੱਗਦਾ ਵੈਸੇ, ਕਿਉਂਕਿ ਠੰਡ 'ਚ ਮਜ਼ਾ ਆਉਂਦਾ ਸੀ ਵੀ। ਚੱਲ ਸੋਚਿਆ ਸੀਗਾ ਕਿ ਠੰਡ ਹੋਊਗੀ, ਲੇਕਿਨ ਠੰਡ ਨਹੀਂ ਹੈਗੀ, ਮਤਲਬ ਟੈਂਪਰੇਚਰ ਆ।
ਪਰ ਘੁੰਮਣ ਵਾਲਾ ਸੀ। ਆਹ ਦੇਖੋ, State of Israel,
ਆਹ ਦੇਖੋ ਜੀ ਕੀ ਲਿਖਿਆ, honoring the heroism of the Israel people on October 7, 2023 and symbolize the strong bond of friendship between Georgia or Israel.
honoring of heroism of a ਹਾਂ ਚੋਚੀ ਸਟਾਈਲ।
ਮਾਸ਼ਾਅੱਲਾ, ਇਹਨਾਂ ਦੀ ਵੀ ਕਹਿੰਦੇ ਇਜ਼ਰਾਈਲ ਨਾਲ ਯਾਰੀ ਆ ਸਿੱਧੀ। ਇਜ਼ਰਾਈਲ ਬਾਕੀ ਸਾਰਿਆਂ ਨਾਲ ਲੱਗਦਾ, ਤੇ ਫਿਰ ਜਿੱਥੇ ਤੱਕ ਮੈਨੂੰ ਲੱਗਦਾ
ਇਧਰ ਹੀ ਆ, ਰਹਿ ਦੇ, ਇੱਧਰ ਹੀ ਆ, ਨਿਕਲ
ਇਹ ਰਸ਼ੀਆ ਨਾਲ ਵੀ ਇਹਨਾਂ ਦਾ ਚੰਗਾ ਬੌਂਡ ਹੈ ਜਾਂ ਕਿਸੇ ਹੋਰ ਨਾਲ ਵੀ, ਠੀਕ ਹੈ। ਇਜ਼ਰਾਈਲ ਨਾਲ ਵੀ ਵਧੀਆ ਇਹਨਾਂ ਦਾ ਬੌਂਡ ਆ। ਬਾਕੀ ਲਿਖਿਆ ਸੀ, ਆਪਾਂ ਤੁਹਾਨੂੰ ਦਿਖਾਤਾ ਕਿ ਇਦਾਂ ਸੀਨ ਆ।
ਕਰਦੇ ਆ। ਉਹ
ਬਾਕੀ ਆ ਬੈਲੂਨ ਲੱਗਿਆ, ਆ ਗੁਬਾਰਾ ਚੈੱਕ ਕਰੋ ਉੱਡਣ ਵਾਲਾ।
ਕਹਿੰਦੇ ਇਹਨੂੰ ਏਅਰ ਬਲੂਨ ਕਹਿੰਦੇ ਆ।
ਤੇ ਅਸੀਂ ਮੇਰੇ ਖਿਆਲ ਹੁਣ ਪਹੁੰਚ ਚੁੱਕੇ ਆ, ਤੇ ਬਾਕੀ ਤੁਹਾਨੂੰ ਦਿਖਾਇਆ ਜਾਊ।
ਉਹ ਚਾਚਾ ਲੱਗਾ ਹੀ, ਓਏ
ਹੈਂ,
ਚਾਚਾ ਲੱਗਾ ਹੀ।
ਇਹ ਤੁਹਾਨੂੰ ਟੈਲੈਂਟ ਦਿਖਾਇਆ ਜਾਊ ਇੱਥੇ, ਵੇਟ ਕਰੋ।
ਆਹ ਦੇਖੋ ਜੀ, ਜਾਰਜੀਆ ਦੇ ਵਿੱਚ ਇਦਾਂ ਹੁੰਦਾ। ਐਂ ਵੀ ਰੱਖ ਦਿੰਦੇ ਚਾਚੇ ਨੂੰ
ਹਾਂ, ਇਹਨੂੰ ਪੈਸੇ ਰੱਖ,
ਇੱਕ ਲਾਰੀ।
ਇਹਨੂੰ ਗਰਾਂ ਬਣਾ ਦੇਣੇ ਅਸੀਂ।
ਲਓ ਜੀ, ਐਂ ਵੀ ਰੱਖਦੇ ਆ। ਬਾਕੀ ਵਧੀਆ।
Where are you from? From Dubai.
All three brother in my
ਆਹ ਦੇਖੋ ਬਲੂ ਬ੍ਰਿਜ ਆ, ਇੱਧਰ ਵੀ ਜਾਵਾਂਗੇ ਤੇ ਆਹ ਪਾਰਕ ਆ।
First we gonna cross this one.
ਲਓ ਜੀ, ਸਾਡਾ ਬੈਨੀ ਕਰਾਉਂਦਾ ਪਿਆ ਕਲੋਲਾ। ਬੰਦਿਆਂ ਨੇ ਪੁੱਛਿਆ, ਕਹਿੰਦਾ ਕਿੱਥੋਂ ਤੂੰ? ਕਹਿੰਦਾ ਸਿੱਧਾ ਹੀ ਯੂਨਾਈਟਿਡ ਅਰਬ ਐਮੀਰੇਟਸ। ਕਹਿੰਦਾ ਦੁਬਈ ਤੋਂ ਨਹੀਂ ਯਾਰ ਬਿਲੋਂਗ ਕਰਦੇ। ਤੇ ਅੰਗਰੇਜ਼ੀ ਮੁੰਡੇ ਦੀ ਕਹਿੰਦੇ ਟੌਪ ਦੀ ਆ। ਹੈਂ, ਇਦਾਂ ਹੀ ਲੱਗਦਾ ਟੋਰਾਂਟੋ ਦਾ ਗੋਰਾ ਅੰਗਰੇਜ਼ੀ ਬੋਲਦਾ।
ਉਹਨੇ ਸਟਾਰਟ ਕੀਤੀ, ਕਹਿੰਦਾ ਸਲਾਮ ਵਾਲੇਕੁਮ, ਮੈਂ ਕਿਹਾ ਵਾਲੇਕੁਮ ਅਸਲਾਮ।
ਇਹ ਹੋ ਗਿਆ ਉਹਨਾਂ ਅੰਗਰੇਜ਼ੀ ਚ ਗੁੱਥਮ ਗੁੱਥਾ।
ਬਸ ਫਿਰ ਕੀਤਾ ਕੀ, ਆਹੀ ਕੁਛ ਕੀਤਾ ਕਹਿੰਦੇ।
ਕਹਿੰਦੇ ਕੀਤਾ ਕੀ, ਉਹ ਭੈਂਦੀ ਆ। ਵਾ ਦੇਖੋ ਬਈ, ਬਿਊਟੀ ਚੈੱਕ ਕਰੋ ਤੁਸੀਂ, ਮੋਰ ਚੈੱਕ ਕਰਾਉਣੇ ਤੁਹਾਨੂੰ।
ਉਹ ਸਾਡਾ ਨੈਸ਼ਨਲ ਬਰਡ ਵਾ, ਕੰਟਰੀ ਯੂਨਾਈਟਿਡ ਅਰਬ ਐਮੀਰੇਟਸ ਦਾ ਨਹੀਂ, ਇੰਡੀਆ ਦਾ। ਉਹ ਆ
ਹਾਂ, ਉਹ ਇੰਡੀਆ ਦਾ, ਉਹ ਸਾਡਾ ਨੈਸ਼ਨਲ ਬਰਡ ਆ। ਉਹ ਦੇਖੋ ਬਿਠਾਇਆ ਹੋਇਆ ਇਹਨਾਂ ਨੇ।
ਜੇ ਕਿ ਇਹਨੇ ਸੁਸਾਈਡ ਕਰਨ ਉਹ ਵੀ ਆ ਸਕਦਾ ਇੱਥੇ।
ਉਹ ਵੀ ਆ ਸਕਦਾ ਆ, ਨਹਿਰ ਥੱਲੇ ਬਹੁਤ ਡੂੰਘੀ ਆ, ਇਹ ਤੇ ਮਾਰ ਸਕਦਾ ਛਾਲ।
ਨਹੀਂ ਪਤਾ ਭੈਣ ਦੇ ਵਿੱਚ ਗੇਮ ਕਦੇ ਲੱਗਣੇ ਕਿੱਥੇ ਆ।
ਆ ਚੈੱਕ ਕਰੋ ਜੀ,
Hello, my friend.
Bro.
ਆ ਮੋਰ ਆਪਣੇ ਇੰਡੀਆ ਦਾ।
ਹਾਂ।
Hi.
ਆ ਰਿਹਾ ਆ ਆਪਣੀ, ਤੇ ਇਹ ਕੁੜੀ ਆਈ ਸੀ ਸਾਡੇ ਕੋਲ ਤੇ ਇਹਨੇ ਸਾਨੂੰ ਕਿਹਾ ਵੀ ਇੱਦਾਂ ਇੱਦਾਂ ਵੀ ਚਾਚਾ ਵੀ ਦਵਾਂਗੇ। ਚਾਚਾ ਇਹਨਾਂ ਦੀ ਇੱਥੇ ਦੀ ਵੋਡਕਾ ਆ ਜਿਹੜੀ ਆਪ ਬਣਾਉਂਦੇ ਆ ਘਰੇ। ਤੇ
ਯਾਰ ਆ ਜਾ, ਪਿੱਛੇ ਬੈਠ ਯਾਰ, ਇਧਰ ਨੂੰ ਆ ਜਾ।
ਲਓ ਜੀ, ਚੈੱਕ ਕਰੋ, ਅਸੀਂ ਚੱਲਦੇ ਆ ਪਿੱਛੇ ਨੂੰ ਤੇ ਪਿੱਛੇ ਬਹਿ ਜਾਂਦੇ ਆ।
ਗਰਮੀ ਬਹੁਤ ਹੈ ਯਾਰ।
ਤੇ ਗਰਮੀ ਤਾਂ ਬਥੇਰੀ ਆ ਬਾਈ ਜੀ। ਬਾਕੀ ਇੱਥੇ ਮੇਰੇ ਖਿਆਲ ਵੀ ਗੱਡੀ ਲੈ ਕੇ ਜਾਊਗੀ।
ਚਾਚਾ ਚਾਚਾ ਆਪਣੀ।
Ice, ice,
ਆ ਇਹਨਾਂ ਦੀ ਚਾਚਾ ਆ, ਠੀਕ ਆ। ਤੇ ਤੁਸੀਂ ਵੀ ਮਾੜੇ ਇੱਧਰ ਆ ਜਾਓ ਸੋਹਣਿਓ।
Hello.
How are you? Say how are you?
Good. <laughs> How are you?
She know very well English.
Come with Georgia.
If you met with this lady, so go with him.
Buy the tickets from
Thank you very much.
So buy the ticket from him. So ਮੈਂ ਤੁਹਾਨੂੰ ਦੱਸਤਾ, ਅੰਗਰੇਜ਼ੀ ਸਮਝਾਤਾ, ਬਾਕੀ ਬੈਨੀ ਭਾਰੀ ਅੰਗਰੇਜ਼ੀ ਐਂਡ ਐਂਡ।
ਓਦਾਂ ਸਾਡੇ ਮਾਂ ਚ ਓਦਾਂ ਸਾਡੇ ਉਦਾਂ ਨਾ ਸਬਸਕ੍ਰਾਈਬਰ ਇੰਨੇ ਹੈ ਨਹੀਂ ਹੁੰਦੇ, ਇਹਨੂੰ ਪੰਪ ਦੇ ਚਲਾ, ਅਸੀਂ ਪੰਪ ਦੇ ਦੇਣਾ ਦੇ ਦੇਣਾ।
ਸਾਡੇ ਹੈ ਨਹੀਂ ਕਿ ਸਬਸਕ੍ਰਾਈਬਰ, ਤੇ ਅਸੀਂ ਇਹਨੂੰ ਪੰਪ ਪੁੰਪ ਦੇ ਚੱਲੇ ਆ। ਬਾਕੀ ਤੁਹਾਡੇ ਤੇ ਆ, ਤੁਸੀਂ ਕੀ ਕਰਦੇ ਆ, ਕਿੱਦਾਂ ਸਾਡੇ ਤੇ ਮਿਹਰਬਾਨੀ ਕਰਦੇ ਆ। ਸਬਸਕ੍ਰਾਈਬਰ ਵਧਣਗੇ ਤਾਂ ਫੇਰ ਹੀ ਆ। ਚਲੋ ਫੇਰ ਵੀ ਸਾਨੂੰ ਵੀ ਹੌਸਲਾ ਮਿਲੂਗਾ, ਅਸੀਂ ਵੀ ਕਿਤੇ ਹੋਰ ਕੰਟਰੀਆਂ ਜਾ ਕੇ ਤੁਹਾਨੂੰ ਦਿਖਾ ਸਕਾਂਗੇ ਇੱਧਰ ਦੀਆਂ ਚੀਜ਼ਾਂ। ਬਾਕੀ ਅੱਛਾ, ਕੱਲ੍ਹ ਮੇਰੇ ਖਿਆਲ ਨਾਲ ਆਹ ਗੱਡੀ ਆ, ਇਹ ਜਾਂਦੀ ਆ ਬੋਟ ਤਾਈਂ ਲੈ ਕੇ, ਤੇ ਬੋਟ ਮੇਰੇ ਖਿਆਲ ਜਾਂ ਬੋਟ ਗਈ ਹੋਈ ਆ ਸ਼ਾਇਦ, ਵਾਪਸ ਆਊਗੀ ਤਾਂ ਫੇਰ ਸਾਨੂੰ ਚੜਾਊਗੇ। ਬਾਕੀ ਮਿਲਦੇ ਆ ਬੋਟ ਦੇ ਟ੍ਰਿਪ ਤੇ, ਬੋਟ ਆਉਂਦੀ ਆ ਤੇ ਦੱਸਦੇ ਆ।
ਚਲੋ ਕੋਈ ਗੱਲ ਨਹੀਂ। ਹਾਂ।
ਬਾਕੀ ਦੇਖਦੇ ਕੀ ਕਹਿੰਦੇ ਆ ਇਹ।